PSD India news channel ਤੇ ਤੁਹਾਡਾ ਹਾਰਦਿਕ ਸਵਾਗਤ। ਪਿੰਡ ਰੋੜੀਕਪੂਰਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਜੋ ਮੁੱਖ ਰਸਤਾ ਕਾਫੀ ਲੰਮੇ ਸਮੇਂ ਤੋਂ ਖਰਾਬ ਹੋਣ ਕਰਕੇ ਜਦੋਂ ਮੀਂਹ ਆਉਂਦਾ ਤਾਂ ਰਸਤਾ ਬੰਦ ਹੋ ਜਾਂਦਾ ਸੀ ਅਤੇ ਸਤਿਕਾਰਯੋਗ ਐਮਐਲਏ ਸਰਦਾਰ ਅਮੋਲਕ ਸਿੰਘ ਜੀ ਦੇ ਸਦਕਾ ਅਤੇ ਨਗਰ ਪੰਚਾਇਤ ਰੋੜੀਕਪੂਰਾ ਦੇ ਸਹਿਯੋਗ ਨਾਲ ਇਹ ਰਸਤੇ ਨੂੰ ਉੱਚਾ ਚੱਕ ਕੇ ਮੈਡਮ ਪੂਜਾ ਰਾਣੀ ਜੀ ਅਤੇ ਸੁੱਖਾ ਜਾਵੰਦਾ ਮੈਂਬਰ ਪੰਚਾਇਤ, ਹੈਪੀ ਸ਼ਰਮਾ ਮੈਂਬਰ ਪੰਚਾਇਤ ਨੇ ਆਪਣੇ ਹੱਥਾਂ ਨਾਲ ਪੰਜ ਇੱਟਾਂ ਰੱਖ ਕੇ ਸ਼ੁਰੂਆਤ ਕੀਤੀ। ਇਸ ਮੌਕੇ ਸਰਪੰਚ ਜਸਪਾਲ ਸਿੰਘ, ਨੰਬਰਦਾਰ, ਪੰਚਾਇਤ ਮੈਂਬਰ ਦੇਸਰਾਜ, ਮੰਨਾ ਢਿੱਲੋਂ, ਸੁੱਖਾ ਜਾਵੰਦਾ, ਦਰਸ਼ਨ ਬਰਾੜ, ਗੁਰਵਿੰਦਰ ਸਿੰਘ, ਅਮਰਦੀਪ, ਮੈਡਮ ਪੂਜਾ ਰਾਣੀ, ਕੋਮਲ, ਸਾਰਿਕਾ ਜੈਨ, ਬਲਰਾਜ ਸਿੰਘ, ਜਸਵਿੰਦਰ ਕੌਰ, ਨਿੱਸੀ, ਸਲੂਜਾ, ਹਾਸੀਮਾ, ਮਨਦੀਪ ਕੌਰ, ਜਗਸੀਰ ਸਿੰਘ, ਸੁਨੀਤਾ ਰਾਣੀ, ਪਰਮਜੀਤ ਕੌਰ, ਕਰਮਜੀਤ ਕੌਰ, ਮੈਡਮ ਬਬੀਤਾ, ਨੀਤਿਕਾ, ਪ੍ਰਦੀਪ ਕੌਰ, ਅਰਸ਼ਪ੍ਰੀਤ ਕੌਰ, ਕੋਮਲ ਮਿੱਤਲ, ਬਲਜੀਤ ਸਿੰਘ, ਰਾਜਵਿੰਦਰ ਸਿੰਘ, ਕੁਲਦੀਪ ਸਿੰਘ, ਹਰਵਿੰਦਰ ਸਿੰਘ, ਰਮਨਦੀਪ ਕੌਰ, ਅਰਸ਼ਦੀਪ ਸਿੰਘ, ਗਗਨਦੀਪ ਕੌਰ, ਸੁਖਚਰਨ ਸਿੰਘ ਫੌਜੀ, ਗੁਰਪਾਲ ਸਿੰਘ ਅਤੇ ਸਮੂਹ ਨਗਰ ਨਿਵਾਸੀ ਹਾਜ਼ਰ ਸਨ। ਕੈਮਰਾਮੈਨ ਦੇ ਨਾਲ ਪੱਤਰਕਾਰ ਰਚਪਾਲ ਹੈਪੀ ਸ਼ਰਮਾ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ government senior secondary school ਰੋੜੀਕਪੂਰਾ school incharge. ਸਾਡੇ ਸਕੂਲ ਦੇ ਵਿੱਚ ਜੋ ਗੇਟ ਤੋਂ ਅੰਦਰ ਤੱਕ ਜਿਹੜਾ ਰਸਤਾ ਤੰਗ ਸੀ, ਉਹਦੇ ਲਈ ਸਾਨੂੰ ਮੀਂਹ ਦੇ ਸਮੇਂ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਹ ਰਸਤਾ ਤੰਗ ਵੀ ਸੀ ਤੇ ਨੀਵਾਂ ਵੀ ਸੀ, ਜਿਸ ਕਰਕੇ ਸਾਡੀ ਬੇਨਤੀ ਪੰਚਾਇਤ ਤੇ ਸਰਪੰਚ ਸਾਹਿਬ ਜੀ ਨੇ ਕਬੂਲ ਕੀਤੀ ਤੇ ਸਾਡੀ ਮਦਦ ਕਰਦੇ ਹੋਏ ਅੱਜ ਇਸ ਰਸਤੇ ਨੂੰ ਮੁਕੰਮਲ ਕਰਨ ਦੇ ਵਿੱਚ ਸਾਡੀ ਮਦਦ ਕਰ ਰਹੇ ਨੇ। ਮੈਂ ਸਰਪੰਚ ਸਾਹਿਬ ਦਾ ਤੇ ਸਮੂਹ ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਕੂਲ ਬਾਰੇ ਇੰਨਾ ਸੋਚਿਆ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇੰਝ ਹੀ ਸਾਡੀ ਮਦਦ ਕਰਦੇ ਰਹਿਣਗੇ। ਧੰਨਵਾਦ।
ਹੈਲੋ, ਹਾਂ, ਸਹੀ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਨਾ ਜੀ ਮੇਰੇ ਸਕੂਲ ਦੀ ਡਿਮਾਂਡ ਸੀਗੀ, ਨਗਰ ਰੋੜੀਕਪੂਰਾ, ਡਿਸਟ੍ਰਿਕਟ ਫਰੀਦਕੋਟ, ਤਹਿਸੀਲ ਜੈਤੋ, ਤੇ 12ਵੀਂ ਕਲਾਸ ਤੱਕ ਸਕੂਲ ਹੈ ਜੀ, ਕਈ ਪਿੰਡਾਂ ਦਾ ਸੈਂਟਰ ਹੈ ਇੱਥੇ। ਤੇ ਇਹਨਾਂ ਦਾ ਰਸਤਾ ਸੀਗਾ ਜੀ ਇਹ, ਜਿੱਥੇ ਆਪਾਂ ਅੱਜ ਇੰਟਰਲੌਕ ਦਾ ਕੰਮ ਸ਼ੁਰੂ ਕਰਵਾਇਆ ਜੀ ਪੰਚਾਇਤ ਦੇ ਸਹਿਯੋਗ ਨਾਲ। ਇਹ ਰਸਤਾ ਨੀਵਾਂ ਸੀਗਾ, ਇੱਕ ਥੋੜ੍ਹਾ ਜਿਹਾ ਖੁੱਲ੍ਹਾ ਘੱਟ ਸੀਗਾ ਜੀ, ਤੇ ਸਮੂਹ ਪੰਚਾਇਤ ਦੇ ਸਹਿਯੋਗ ਨਾਲ ਤੇ ਮਾਨਯੋਗ ਐਮਐਲਏ ਜੈਤੋ ਦੇ ਸਹਿਯੋਗ ਨਾਲ ਇਹ ਰਸਤੇ ਦੀ ਅੱਜ ਸ਼ੁਰੂਆਤ ਕਰਵਾਈ ਹੈ ਜੀ, ਤੇ ਜਿਹਦੇ 'ਚ ਸਾਰੀ ਪੰਚਾਇਤ ਤੇ ਸਮੂਹ ਮੈਂਬਰ ਸਾਹਿਬਾਨ ਤੇ ਸਕੂਲ ਸਟਾਫ ਇੱਥੇ ਹਾਜ਼ਰ ਹੈ ਜੀ।